ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕ੍ਰਿਸ਼ਨ ਨੂੰ ਵੀ ਸਤਿ ਸ੍ਰੀ ਅਕਾਲ, ਭਾਊ ਨੂੰ ਵੀ ਸਤਿ ਸ੍ਰੀ ਅਕਾਲ। ਕ੍ਰਿਸ਼ਨ, ਤੂੰ ਵੀ ਬੁਲਾ ਦੇ। ਨਹੀਂ ਬੁਲਾਣੀ ਬਈ। ਮਾੜਾ ਬੋਲੀ ਦਾ ਹੁੰਦਾ ਪੁੱਤ, ਹੂੰ ਹਾਂ ਕਰੀ ਦੀ ਏ। ਹਾਂ। ਲਓ ਜੀ, ਕਰਿਆ ਆਪਾਂ ਨੇ ਕੰਮ ਸ਼ੁਰੂ ਤੇ ਆਪਾਂ ਨੇ ਸਪੋਰਟਾਂ ਲਾਤੀਆਂ ਵੀ ਇਹਦੀ ਖਿੱਚਿਆ ਖੁੱਚਿਆ ਨਾ ਜਾਵੇ ਇਹਦੀ ਗੋਲਾਈ। ਕਈ ਵਾਰੀ ਵੈਲਡਿੰਗ ਕਰਿਆ ਇਹਦੀ ਗੋਲਾਈ ਵੀ ਸਿੱਧੀ ਹੋ ਜਾਂਦੀ ਹੁੰਦੀ ਹੈ। ਤੇ ਆਹ ਥੱਲੇ ਪੱਤੀ ਲਾਈ ਹੈ ਵੀ ਥੱਲੇ ਵੀ ਨਾ ਚੌੜੀ ਹੋਵੇ। ਆਹ ਲਿਆਂਦੀਆਂ ਜੀ ਆਪਾਂ ਨੇ ਪੱਤੀਆਂ। ਕਈ ਮੇਰੇ ਵੀਰ ਪੁੱਛਦੇ ਸੀ ਵੀ ਕਿਹੜੀਆਂ ਪੱਤੀਆਂ ਨੇ। ਇਹਨੂੰ ਕਹਿ ਦਿੰਦੇ ਨੇ ਜੰਦੀ, ਜੰਦੀ ਦੀਆਂ ਪੱਤੀਆਂ ਜਾਂ ਖਿੱਚਵੀਂ, ਖਿੱਚਵੀਂ ਪੱਤੀ ਕਹਿ ਦਿੰਦੇ ਨੇ ਇਹਨੂੰ। ਇਹ ਆਮ ਨਹੀਂ ਹੁੰਦੀਆਂ, ਥੋੜ੍ਹੀਆਂ ਟੈਂਪਰ ਹੁੰਦੀਆਂ ਨੇ ਤੇ ਇਹਨਾਂ ਦੀ ਅੱਸੀ ਬਹੁਤ ਕਾਇਮ ਹੁੰਦੀ ਆ। ਵੇਖੋ ਖੂੰਜਾ, ਵੇਖੋ, ਵੇਖੋ, ਇਹ ਐਨ ਪ੍ਰੋਪਰ ਖੂੰਜਾ ਇਹਦਾ ਬਣਿਆ ਹੁੰਦਾ। ਆਪਾਂ ਨੂੰ ਵੱਜ ਗਿਆ ਗ੍ਰਾਈਂਡਰ ਸਵੇਰੇ ਸਵੇਰੇ ਹੀ ਅੱਜ ਹੱਥ ਤੇ। ਆਹ ਵੇਖੋ ਜੀ, ਸ਼ਾਇਦ ਕੈਮਰੇ 'ਚ ਨਾ ਬਹੁਤਾ ਪਤਾ ਲੱਗਦਾ ਹੋਵੇ। ਆਹ ਵੇਖੋ, ਪੂਰੀ ਪੱਤੀ ਐਨ ਚੌਰਸ ਅੱਸੀ ਤੇ ਟੈਂਪਰ। ਇੱਕ ਜੰਦਈ ਦਾ ਸਰੀਆ ਹੁੰਦਾ ਹੁੰਦਾ, ਸਰੀਆ ਖਿੱਚਵਾਂ ਸਰੀਆ ਕਹਿ ਦਿੰਦੇ ਨੇ। ਇਹ ਪੱਤੀ ਵੀ ਆ ਗਈ ਆ ਖਿੱਚਵੀਂ, ਇਹਨੇ ਮਰਨਾ ਨਹੀਂ ਕਈ ਸੀਜ਼ਨ। ਤੇ ਹੁਣ ਆਪਾਂ ਬਣਾਉਂਦੇ ਹਾਂ ਵਾਸਕਟ ਬਿਨਾਂ ਸਪੈਕਾਂ ਤੋਂ ਤੇ ਫਿਰ ਵਿਖਾਉਂਦੇ ਹਾਂ ਤੁਹਾਨੂੰ। ਪਹਿਲਾਂ ਦੀਆਂ ਨੌ ਪੱਤੀਆਂ ਸੀ, ਹੁਣ ਐਤਕੀਂ ਆਪਾਂ 10 ਕਰ ਦੇਣੀਆਂ। ਜੇ 10 ਕਰਨੀਆਂ ਨੇ ਤੁਸੀਂ, ਕੋਈ ਇੰਚ ਇੰਚ ਮਿਣਨ ਦੀ ਲੋੜ ਨਹੀਂ, ਇੱਥੋਂ ਡਿਵਾਈਡ ਕਰ ਲਓ। ਇੱਥੋਂ ਆਹ ਕਿੰਨੀ ਹੈ ਜਗ੍ਹਾ, ਇਹਨੂੰ ਡਿਵਾਈਡ ਕਰਕੇ ਉਸ ਹਿਸਾਬ ਨਾਲ ਲਾ ਦਿਓ। ਆਪਣਾ ਤਕਰੀਬਨ 2 ਇੰਚ ਤੇ ਅੱਧਾ ਕੁ ਸੂਤ ਦੀ ਆਈ ਹੈ। ਹੁਣ ਆਪਾਂ ਲਾ ਕੇ ਵਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਲੱਗ ਗਈਆਂ ਆਪਣੀਆਂ ਨਵੀਆਂ ਪੱਤੀਆਂ। ਹੁਣ ਇਹਨਾਂ ਨੂੰ ਕਰਦੇ ਹਾਂ ਪੱਕੀਆਂ। ਭਾਊ ਓਏ, ਮਾੜੀ ਵਾਸਕਟ ਚਕਵਾ ਜੋ ਤਾਂ ਨੂੰ। ਵਾਸਕਟ ਉੱਤੇ ਚਕਵਾਈ। ਲਓ ਜੀ, ਵਾਸਕਟ ਹੋ ਗਈ ਆਪਣੀ ਤਿਆਰ। ਤੇ ਹੁਣ ਆਪਾਂ ਇੱਥੇ ਲਹਿਰੀਆ ਪਾ ਦਿੰਦੇ ਹਾਂ ਦੋ ਤਿੰਨ ਇਹਨਾਂ ਦੇ ਵਿੱਚ। ਪਹਿਲੀ ਵਾਰੀ ਆਪਾਂ ਨੌ ਪੱਤੀਆਂ ਲਾਈਆਂ ਸੀ, ਐਤਕੀਂ 10 ਲਾਤੀਆਂ। ਇੱਕ ਇਹਨੂੰ ਛੱਡ ਕੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10। ਆਹ ਫੇਰ ਮੇਨ ਛੱਡ ਦਿੱਤੀ। ਹੁਣ ਆਪਾਂ ਇੱਥੇ ਨਾ ਲਹਿਰੀਆ ਲਾ ਦਿੰਦੇ ਹਾਂ। ਆਹ ਵੱਢ ਲਈਆਂ ਪੱਤੀਆਂ। ਲਓ ਜੀ, ਵਾਸਕਟ ਹੋ ਗਈ ਆਪਣੀ ਤਿਆਰ।
ਆਪਾਂ ਤਿੰਨ ਉਹਨਾਂ ਦੇ ਵਿੱਚ ਲਾ ਤੇ ਲਹਿਰੀਏ, ਇਹਨਾਂ ਦਾ ਵੀ ਰੋਲ ਸਹੀ ਰਹਿ ਜਾਊਗਾ। ਉੱਤੇ ਫ੍ਰੀ ਹੋਈ ਆ ਕੰਮ। ਬਾਕੀ ਹੁਣ ਪਾਉਂਦੇ ਆ। ਮਸ਼ੀਨ ਦਾ ਆਪਣਾ ਨਿਬੜ ਗਿਆ ਛੇਤੀ ਕੰਮ। ਉੱਧਰ ਬੰਦੇ ਲੱਗੇ ਨੇ ਸਪਰੇਅ ਵਾਲੇ। ਹੁਣ ਛੁੱਟੀ ਲੱਗੇ ਹੋ ਕਰਨ? ਕਰ ਲਓ 2 ਘੰਟੇ ਕਿ ਜਮਾਂ ਹੀ ਕੱਲ੍ਹ ਨੂੰ ਹੀ ਆਉਂਗੇ ਹੁਣ? ਕਿੰਨੇ ਕੁ ਕਿੱਲੇ ਨਿਕਲ ਗਏ ਆਪਣੇ? 10 ਨਿਕਲ ਗਏ। ਚਲੋ।
ਮਾਹਾਂ ਨੂੰ ਵੀ ਕਰਨੀ ਆ, ਪੱਠਿਆਂ ਨੂੰ ਵੀ ਕਰਨੀ ਆ।
ਐਵੇਂ ਦੀ ਬਣੀ ਹੈ ਜੀ ਕੁਛ ਵਾਸਕਟ। ਇਹ ਹੈ ਜੀ ਬਿਨਾਂ ਸਪੈਕਾਂ ਤੋਂ। ਤੇ ਐਤਕੀਂ ਆਪਾਂ ਲਹਿਰੀਏ ਲਾ ਤੇ, ਪੱਤੀ ਲਾ ਤੀ ਵਧੀਆ, ਪੱਤੀ ਇੱਕ ਵਧਾ ਤੀ, 9 ਤੋਂ 10 ਕਰਤੀਆਂ। ਬੜਾ ਵਧੀਆ ਰਿਜ਼ਲਟ ਹੈ ਇਹਦਾ। ਮਸ਼ੀਨ ਨੂੰ ਤੇ ਪਤਾ ਵੀ ਨਹੀਂ ਲੱਗਦਾ ਡਿੱਗੇ ਡੁੱਗੇ ਦਾ। ਬਾਕੀ ਆਪਣੀ ਰਿਪੇਅਰ ਨਿਬੜ ਹੀ ਗਈ ਹੈ ਤਕਰੀਬਨ। ਕੱਲ੍ਹ ਖੋਲ੍ਹੀ ਆ ਮਸ਼ੀਨ ਤੇ ਅੱਜ ਥ੍ਰੈਸ਼ਰ ਪੈ ਜਾਊਗਾ। ਆਪਣੀ ਰਿਪੇਅਰ ਤਾਂ ਨਿਬੜ ਗਈ, ਆਪਾਂ ਜੁਗਾੜ ਦੇਸੀ ਕਰਿਆ ਆ ਬੈਰਿੰਗਾਂ ਵਾਲਾ। ਇਹ ਤੁਸੀਂ ਜੇ ਨਹੀਂ ਵੀਡੀਓ ਵੇਖੀ, ਪਿਛਲੀਆਂ ਵੀਡੀਓ ਵੇਖ ਲਿਓ। ਆਹ ਦੇਖੋ ਬੈਰਿੰਗ, ਦੂਜੇ ਪਾਸਿਓਂ ਵਿਖਾਨਾ ਜਾ ਕੇ। ਆਹ ਦੇਖੋ, ਬਲੋਅਰ ਵਾਲੇ ਬੈਰਿੰਗ ਆਪਾਂ ਐਵੇਂ ਲਾਏ ਨੇ ਡਬਲ, 6307 ਨੰਬਰ ਬੈਰਿੰਗ ਪੈਂਦੇ ਨੇ ਤੇ ਅਸੈਂਬਲੀ ਵਾਲੇ ਵੀ ਐਵੇਂ ਡਬਲ ਪੈਂਦੇ ਕਰੇ ਨੇ। ਇਹ ਵੀ 6307, ਇਹ ਵੀ 6307 ਪੈਂਦੇ ਕਰਤੇ ਬੈਰਿੰਗ, ਜੋੜਾ ਜੋੜਾ ਦੋਨੇ ਦੋਨੇ ਬੈਰਿੰਗ ਨੇ। ਤੇ ਗਰੀਸ ਵਾਲੀ ਨਾਲੀ ਲਾ ਤੀ ਵਿਚਾਲੇ, ਗਰੀਸ ਨੂੰ ਚਲੇ ਗਏ ਤੇ ਬਸ ਸਮਝ ਲਓ ਰਿਪੇਅਰ ਖਤਮ ਆਪਣੀ। ਉਧਰ ਅਸੈਂਬਲੀ ਵਾਲੇ ਵੀ ਆਪਾਂ ਵੇਖੋ ਇਦਾਂ ਬਣਾ ਕੇ ਲਾਏ ਨੇ ਦੋ ਦੋ, ਇਹ 'ਚ 6206 ਨੰਬਰ। ਬਸ ਐਂ ਸੀ ਗੁੱਛੇ ਜਿਹੇ ਨੂੰ ਗਰੀਸ ਔਖੀ ਜਾਂਦੀ ਹੁੰਦੀ ਸੀ, ਇਹ ਆਪਾਂ ਨੇ ਰੈਡੀ ਕਰਤਾ ਕੰਮ। ਇੱਧਰੋਂ ਵੇਖੋ, ਇੱਧਰੋਂ ਨਹੀਂ ਦਿਸਦਾ। ਇਦਾਂ ਦਾ ਹਾਊਸਿੰਗ ਬਣਾ ਕੇ ਲਾ ਤਾ ਆਪਾਂ ਨੇ। ਕਈ ਸੀਜ਼ਨ ਹੋ ਗਏ ਨੇ, 6-7 ਸੀਜ਼ਨ ਹੋ ਗਏ, ਵੇਖੇ ਵੀ ਨਹੀਂ ਕਦੇ ਖੋਲ੍ਹ ਕੇ। ਬਸ ਇਹਨੂੰ ਗਰੀਸ ਜਾਣੀ ਹੀ ਜਾਣੀ ਹੈ। ਦਿਹਾੜੀ ਖਾ ਜਾਂਦਾ, ਨਹੀਂ ਤੇ ਦੋ ਦਿਹਾੜੀਆਂ ਉਹ। ਬਸ ਕੱਲ੍ਹ ਆਪਾਂ ਖੋਲ੍ਹੀ ਸੀ, ਅੱਜ ਵਾਸਕਟ ਬਣਾ ਕੇ ਪਾ ਤੀ। ਹਾਂਜੀ, ਚੱਕ ਲਓ ਬਈ ਮੁੰਡਿਓ। ਥੋੜ੍ਹਾ ਗਾਡਰ ਹੋਰ ਅੱਗੇ ਕਰ ਲੈਣਾ ਸੀ ਕਿ ਠੀਕ ਹੈ?
ਅੱਗੇ ਕਰਕੇ ਫਿਰ ਚੁੱਕ ਕੇ ਆਪਾਂ ਪਾ ਲਾਂਗੇ।
ਚੱਲ ਫਿਰ। ਬਰਾਬਰ ਜੀ ਜਾਣ ਦਿਓ। ਉਹ ਨਾ ਟੁੱਟ ਜਾਣਾ।
ਹੋਰ ਚੱਕ, تھلے کر۔
ایہہ تے بڑا نظارہ اے واسکٹ پان دا گاڈر نال۔
بس۔
گاڈر میں تینوں کہیا سی گھٹ کریا تسیں اگے۔
ہن کر دے۔
شریمان جی۔
چک پت، تھلے نوں کر گاڈر ہن۔
گاڈر ہن کیویں کرے گا وچارا اوہ؟ چل رہن دے، ہن ایداں ای پا دینے آں۔ نٹ کر، کہ ڈگ نہ جاوے پرلے پاسے۔ کسی گئی ہیں؟ لے فیر ایہنوں کرو صاف۔ لے وی آہ دسو، آہ بندہ دے رہیا سانوں دھوکا۔ ایہہ کہندا وی میں بندہ ہور دے کے جاواں گا، میں MP چلیا۔ میں کہیا وی ایہہ گل نہیں وارا کھانی۔ ہیں؟ میں ایہنوں کہیا وی اگلے سیزن، بھج گیا پراں نوں ایہہ۔ میں ایہنوں کہیا وی سیزن لا کے، تسیں دسو وی ایہہ گل چنگی اے کہ نہیں، کمنٹاں چ دسیو مینوں۔ ہن چھڈ کے لگیا بھجن۔ تے میں کہیا وی سیزن لا کے ساڈے نال گل کریں، فیر دسیں وی رہنا کہ نہیں رہنا۔ فیر چاہے MP جائیں، بہار جائیں، اڑیسہ جائیں، کلکتے جائیں، بمبے جائیں، پونے جائیں، ناسک جائیں۔ کیوں بئی؟ ہو، ہے نا کرشن؟ ہن تاں ماڑی گل آ نا۔ اودھر دا سیزن آ گیا، آ 5-6 دناں جھونا وڈھنا۔ آواں؟
اوہ تاں ٹیڈھا ہو گیا میرے نال۔ کھچ باہر نوں۔
او ویری گڈ۔ رڑھ نہ جاوے ہن۔ شافٹاں ای بہت بھاریاں ہو گئیاں ہن۔
چکدے نیں۔ ایہہ شافٹ کتھوں آئی اے؟ ایہہ 500 توں بن کے آئی اے۔
50 کلو دی شافٹ ہونی اے۔
ہاں جی۔
ٹائر دے اندر ہو جا کرشن۔
میں وی زور ماری، توں وی ماری جائیں۔
ਲੱਤ ਬਿਜਲੀ ਬੋਰਡ ਇੱਥੇ ਆ ਗਿਆ।
ਨਾਲ ਹੀ ਕਰ ਉੱਧਰ ਨੂੰ, ਗਰੀਸ ਵਾਲੀ।
ਹਾਂ, ਇੱਥੇ ਰੱਖ। ਬਦਲ ਕੇ ਲਾ ਪੁੱਤ, ਉੱਤੇ ਲਾ। ਹਾਂ।
ਲਓ ਜੀ, ਥ੍ਰੈਸ਼ਰ ਕਰਤਾ ਆਪਾਂ ਸੈੱਟ, ਪਾਤਾ ਵਾਸਕਟ ਵੀ ਪਾਤੀ। ਮੈਨੂੰ ਲੱਗਦਾ ਲਹਿਰੀਆ ਵਧੀਆ ਕੰਮ ਕਰੂਗਾ ਇਹਦੇ 'ਚ। ਇਹ ਉਹਦੇ ਨਾਲ ਵੀ ਜ਼ਿਆਦਾ ਕਾਮਯਾਬ ਹੋਊਗੀ, ਉਹਦੇ ਨਾਲ ਵੀ ਜ਼ਿਆਦਾ ਕਾਮਯਾਬ ਹੋਊਗੀ ਇਹ ਵਾਸਕਟ। ਇੱਕ ਤੇ ਪੱਤੀਆਂ 10 ਹੋ ਗਈਆਂ, ਇੱਕ ਲਹਿਰੀਆ ਲੱਗ ਗਿਆ। ਉਹਨੂੰ ਨੌ ਪੱਤੀਆਂ ਸੀ, ਲਹਿਰੀਆ ਵੀ ਨਹੀਂ ਸੀ ਹੈਗਾ। ਚਲੋ ਬਾਕੀ ਚਲਾ ਕੇ ਦੇਖਦੇ ਹਾਂ ਆਪਾਂ, ਚਲਾਣੀ ਆ 4-5 ਦਿਨ ਤੱਕ, ਤੇ ਫਿਰ ਤੁਹਾਨੂੰ ਚਲਾ ਕੇ ਵਿਖਾਵਾਂਗੇ ਵੀ ਕੀ ਪਰਫਾਰਮੈਂਸ ਹੈ ਇਹਦੀ। ਵੈਸੇ ਤੇ ਪਿਛਲੀ ਵਾਰੀ ਵੀ ਵਿਖਾਈ ਸੀ, ਕਈ ਸੀਜ਼ਨ ਹੋ ਗਏ ਚੱਲਦੀ ਨੂੰ। ਚਲੋ ਫੇਰ ਆਪਾਂ ਇੱਕ ਵਾਰੀ ਫੇਰ ਵਿਖਾ ਦਾਂਗੇ।